ਸ਼ੰਕਰ ਦੇ ਪਿੰਡ ਅਕਾਲਗੜ੍ਹ ਵਿੱਚ ਪਿਛਲੇ ਵੀਹ ਸਾਲਾਂ ਤੋਂ ਹਰ ਸਾਲ ਇੱਕ ਮੁਫਤ ਮੈਡੀਕਲ ਕੈਂਪ ਲੱਗਦਾ, ਜਿਸ ਦੇ ਵਿੱਚ ਕਿ ਲੱਖਾਂ ਰੁਪਏ ਲਗਾ ਕੇ ਆਮ ਲੋਕਾਂ ਦੀਆਂ ਅੱਖਾਂ ਦੀਆਂ ਬਿਮਾਰੀਆਂ ਤੇ ਹੋਰ ਬਿਮਾਰੀਆਂ ਦਾ ਇਲਾਜ ਗਿੱਲ ਪਰਿਵਾਰ ਵੱਲੋਂ ਕਰਵਾਇਆ ਜਾਂਦਾ ਹੈ। ਅੱਜ ਮੇਰੇ ਨਾਲ ਨੇ ਇਸ ਕੈਂਪ ਦੇ ਆਰਗੇਨਾਈਜ਼ਰ ਬਲਦੀਪ ਸਿੰਘ ਗਿੱਲ ਤੇ ਅੱਜ ਇਸ ਜੋ ਕੈਂਪ ਦੋ ਮਾਰਚ ਨੂੰ ਲੱਗ ਰਿਹਾ, ਇਹਦੀ ਪੂਰੀ ਵਿਸਥਾਰ ਵਿੱਚ ਜਾਣਕਾਰੀ ਪ੍ਰਾਪਤ ਕਰਦੇ ਹਾਂ। ਸਵਾਗਤ ਹੈ ਸਭ ਤੋਂ ਪਹਿਲਾਂ ਸਰ ਤੁਹਾਡਾ ਜੀ।
ਧੰਨਵਾਦ ਸਰ ਜੀ ਬਹੁਤ ਬਹੁਤ।
ਤੇ ਅੱਜ ਗੱਲ ਕਰਦੇ ਹਾਂ ਕਿ ਜਿਹੜਾ ਕੈਂਪ ਦੋ ਮਾਰਚ ਨੂੰ ਲੱਗ ਰਿਹਾ, ਉਹਦੀ ਜਿਹੜਾ ਪੂਰੀ ਰੂਪਰੇਖਾ ਕੀ ਕੀ ਹੈ ਤੇ ਕੀ ਕੀ ਲੋਕਾਂ ਨੂੰ ਸਹੂਲਤ ਦਿੱਤੀ ਜਾ ਰਹੀ ਹੈ, ਉਹਦੇ ਬਾਰੇ ਥੋੜੀ ਡਿਟੇਲ ਚ ਦੱਸਣਾ ਜੀ।
ਅਸਲ ਵਿੱਚ ਇਹ ਕੈਂਪ ਜਿਹੜਾ ਨਾ ਪਿਛਲੇ ਵੀਹ ਸਾਲ ਤੋਂ ਲਗਾਤਾਰ ਸਾਡੇ ਪਿੰਡ ਅਕਾਲਗੜ੍ਹ ਗੁਰਦੁਆਰਾ ਸਾਹਿਬ ਸ਼ਹੀਦਗੰਜ ਸਾਹਿਬ ਵਿਖੇ ਲੱਗਦਾ, ਤੇ ਇਸ ਵਾਰ ਇਹ ਕੈਂਪ ਜਿਹੜਾ ਆ ਵੀਹਵਾਂ ਕੈਂਪ ਹੈਗਾ। ਦੋ ਮਾਰਚ ਐਤਵਾਰ ਵਾਲੇ ਦਿਨ ਸਵੇਰ ਨੂੰ ਸੱਤ ਵਜੇ ਤੋਂ ਲੈ ਕੇ ਦੁਪਹਿਰ ਦੇ ਦੋ ਵਜੇ ਤੱਕ ਲੱਗੇਗਾ। ਇਹਦੇ ਵਿੱਚ ਤਕਰੀਬਨ ਤਕਰੀਬਨ ਸੱਤ ਜਿਹੜੇ ਨੇ ਸਪੈਸ਼ਲਿਸਟ ਡਾਕਟਰ ਆਉਂਦੇ ਨੇ, ਪਰ ਅਸੀਂ ਮੇਨ ਜਿਹੜਾ ਹੈਗਾ ਉਹ ਅੱਖਾਂ ਦੀਆਂ ਬਿਮਾਰੀਆਂ ਦਾ ਸਾਰਾ ਇਲਾਜ ਜਿਹੜਾ ਉਹ ਬਿਲਕੁਲ ਫ੍ਰੀ ਆ, ਜਿਹਦੇ ਵਿੱਚ ਆਪਰੇਸ਼ਨ, ਲੈਂਸ, ਐਨਕਾਂ, ਹੋਰ ਵੀ ਕੋਈ ਅੱਖਾਂ ਦੀਆਂ ਬਿਮਾਰੀਆਂ ਨੇ, ਉਹਦਾ ਸਾਰੇ ਦਾ ਸਾਰਾ ਜਿਹੜਾ ਇਲਾਜ ਫ੍ਰੀ ਕੀਤਾ ਜਾਂਦਾ। ਇਹਦੇ ਨਾਲ ਅਸੀਂ ਪਿਛਲੇ ਕੁਝ ਸਾਲਾਂ ਤੋਂ ਸਾਡੇ ਫਰੈਂਡ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਸ਼ੁਰੂ ਕੀਤਾ ਹੈਗਾ, ਲੇਡੀਜ਼ ਦੇ ਲਈ ਸਪੈਸ਼ਲਿਸਟ ਡਾਕਟਰ ਆਉਂਦੇ ਨੇ, ਲੇਡੀਜ਼ ਦੀਆਂ ਪ੍ਰੋਬਲਮ ਦਾ, ਉਹਨਾਂ ਦੀਆਂ ਬਿਮਾਰੀਆਂ ਦਾ ਜਿਹੜਾ ਉਹ ਇਲਾਜ ਅਸੀਂ ਫ੍ਰੀ ਕਰਦੇ ਹਾਂ। ਨਾਲ ਬੱਚਿਆਂ ਦਾ, ਜਿੱਦਾਂ ਕਿਸੇ ਦਾ ਪਿੱਤੇ ਦਾ, ਕਿਸੇ ਦਾ ਕੁਛ, ਜੋ ਵੀ ਬੱਚਿਆਂ ਦੀਆਂ ਹੁੰਦਾ, ਉਹ ਅਸੀਂ ਇਹ ਤਿੰਨ ਚੀਜ਼ਾਂ ਦਾ ਜਿਹੜਾ ਹੈਗਾ ਆ ਸ਼ੁਰੂ ਕੀਤਾ। ਅੱਖਾਂ ਦੀਆਂ ਬਿਮਾਰੀਆਂ ਦੇ ਨਾਲ ਨਾਲ ਲੇਡੀਜ਼ ਦਾ ਤੇ ਬੱਚਿਆਂ ਦਾ, ਉਹ ਅਸੀਂ ਪਿਛਲੇ ਕੁਝ ਸਾਲਾਂ ਤੋਂ ਨਾਲ ਇਹਦੇ ਐਡ ਕੀਤਾ ਹੋਇਆ। ਉੱਦਾਂ ਇੱਥੇ ਹੱਡੀਆਂ ਦੇ ਸਰਜਨ, ਬਾਕੀ ਮੈਡੀਸਨ, ਹੋਰ ਵੀ ਬਿਮਾਰੀਆਂ ਦਾ ਹੈਗਾ ਜਿਹਦੇ ਸਾਰੇ ਟੈਸਟ ਕੀਤੇ ਜਾਂਦੇ ਆ।
ਤੇ ਜੇ ਗੱਲ ਕੀਤੀ ਜਾਵੇ ਸਿਰਫ ਅੱਖਾਂ ਨਾਲ ਰਿਲੇਟਡ ਬਿਮਾਰੀਆਂ ਦੀ, ਤਾਂ ਜਿਸ ਤਰ੍ਹਾਂ ਅੱਖਾਂ ਦੇ ਆਪਰੇਸ਼ਨ ਹੁੰਦੇ ਆ, ਵੈਸੇ ਤਾਂ ਮੈਨੂੰ ਪਤਾ ਹੈ ਕਿ ਅੱਖਾਂ ਦੇ ਆਪਰੇਸ਼ਨ ਆਪਾਂ ਜੋ ਜਿਹੜਾ ਹਸਪੀਟਲ ਨਾਲ ਆਪਣੇ ਟਾਈ ਅਪ ਹੁੰਦਾ ਉਹਨਾਂ ਕਿਤੇ, ਇੱਕ ਤਾਂ ਇਸ ਵਾਰ ਕਿਹੜੇ ਹਸਪੀਟਲ ਤੋਂ ਡਾਕਟਰ ਆ ਰਹੇ ਨੇ ਤੇ ਜਿਹੜਾ ਮਰੀਜ਼ਾਂ ਨੇ ਚੈੱਕਅਪ ਕਰਾਉਣਾ, ਉਸ ਚੈੱਕਅਪ ਤੋਂ ਬਾਅਦ ਆਪਰੇਸ਼ਨ ਕਿੰਨੇ ਦਿਨ ਬਾਅਦ ਹੁੰਦੇ ਤੇ ਉਹਨਾਂ ਨੂੰ ਲਿਜਾਣ ਲਿਆਉਣ ਤੇ ਉੱਥੇ ਦੇ ਰੱਖਣ ਦਾ ਕੀ ਕੀ ਪ੍ਰਬੰਧ ਰਹਿੰਦੇ ਆ?
ਇਹ ਹੈਗਾ ਜੀ, ਅਸੀਂ ਪਿਛਲੇ ਕਾਫੀ ਸਾਲਾਂ ਤੋਂ ਗੁਰੂ ਨਾਨਕ ਮਿਸ਼ਨ ਹਸਪੀਟਲ ਜਲੰਧਰ, ਉਹਨਾਂ ਦੇ ਸਹਿਯੋਗ ਨਾਲ ਲਾਉਂਦੇ ਆ, ਤੇ ਜਿੰਨੇ ਵੀ ਆਪਰੇਸ਼ਨ ਹੋਣੇ ਨੇ ਉਹ ਸਾਰੇ ਦੇ ਸਾਰੇ ਗੁਰੂ ਨਾਨਕ ਮਿਸ਼ਨ ਹਸਪੀਟਲ ਜਲੰਧਰ ਦੇ ਵਿੱਚ ਹੋਣਗੇ।
ਠੀਕ ਹੈ ਜੀ, ਠੀਕ ਹੈ ਜੀ।
ਇਹ
ਮਤਲਬ ਚੈੱਕਅਪ ਇੱਥੇ ਹੋਏਗਾ ਤੇ ਇਲਾਜ ਜਿਹੜਾ ਹੈਗਾ ਆਪਰੇਸ਼ਨ ਉੱਥੇ ਹੋਣਗੇ।
ਬਿਲਕੁਲ ਜੀ ਬਿਲਕੁਲ, ਸਾਰੇ ਟੈਸਟ ਉਹ ਇੱਥੇ ਕਰਨਗੇ ਤੇ ਜਿਹੜੇ ਆਪਰੇਸ਼ਨ ਨੇ ਉਹ ਹਸਪੀਟਲ ਦੇ ਵਿੱਚ ਹੋਣਗੇ, ਤੇ ਇਹ ਉਸੇ ਦਿਨ ਤੋਂ ਚੱਲ ਪੈਂਦਾ ਜੀ, ਉਸੇ ਦਿਨ।
ਮਤਲਬ ਜਿਸ ਤਰ੍ਹਾਂ ਦੋ ਮਾਰਚ ਨੂੰ ਇੱਥੇ ਚੈੱਕਅਪ ਹੋ ਗਈ, ਆਇਡੈਂਟੀਫਾਈ ਹੋ ਗਈ ਕਿ ਵੀ ਤੁਹਾਡਾ ਆਪਰੇਸ਼ਨ ਹੋਣਾ ਕਿਸੇ ਮਰੀਜ਼ ਦਾ, ਤੇ ਉਹਨਾਂ ਨੂੰ ਫਿਰ ਲੈ ਕੇ ਦੋ ਮਾਰਚ ਨੂੰ ਹੀ ਜਾਣਾ ਜਾਂ ਉਸ ਤੋਂ ਬਾਅਦ ਡੇਟਾਂ ਦਿੱਤੀਆਂ ਜਾਂਦੀਆਂ, ਉਹ ਕੀ ਪ੍ਰੋਸੀਜਰ ਆ?
ਇਹਨਾਂ ਦਾ ਇਦਾਂ ਪ੍ਰੋਸੀਜਰ ਚੱਲਦਾ ਹੁੰਦਾ ਕਰਕੇ ਆਪਣੇ ਇੱਥੇ ਨਾ ਕਾਫੀ ਕਾਫੀ ਆਪਰੇਸ਼ਨ ਨਿਕਲਦੇ ਆ, ਫਿਰ ਇੱਕਦਮ ਇੰਨਾ ਜ਼ਿਆਦਾ ਉਹ ਕਰ ਨਹੀਂ ਸਕਦੇ, ਤੇ ਉਹਨਾਂ ਨੇ ਕੀ ਕਰਨਾ ਹੁੰਦਾ, ਉਹਨਾਂ ਨੇ ਜਿਹੜਾ ਆ ਸੌ ਜਾਂ ਅਪ ਟੂ ਇੱਕ ਸੌ ਪੰਜਾਹ ਸੇਮ ਡੇ ਲੈ ਜਾਣੇ ਆ ਤੇ ਉਹਨਾਂ ਨੂੰ ਤਿੰਨ ਦਿਨ ਬਾਅਦ ਛੱਡ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਗਾਹਾਂ ਡੇਟਾਂ ਦਿੱਤੀਆਂ ਹੁੰਦੀਆਂ, ਉਹ ਆਪੇ ਹੀ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ ਲੈ ਕੇ ਜਾਂਦੇ ਨੇ ਜਲੰਧਰ ਤੇ ਆਪ ਹੀ ਛੱਡਣ ਆਉਂਦੇ ਨੇ, ਤੇ ਹਸਪੀਟਲ ਵਿੱਚ ਜਿਹੜਾ ਖਾਣ ਪੀਣ ਦਾ ਵੀ ਪ੍ਰਬੰਧ ਹੈ ਉਹ ਵੀ ਸਾਰਾ ਉਹਨਾਂ ਦਾ ਹੁੰਦਾ ਜੀ।
ਠੀਕ ਹੈ ਜੀ। ਜਾਣੀ ਗੜ੍ਹਸ਼ੰਕਰ ਦੇ ਅਕਾਲਗੜ੍ਹ ਪਿੰਡ ਵਿੱਚ ਜਿਸ ਤਰ੍ਹਾਂ ਦੋ ਮਾਰਚ ਨੂੰ ਲੋਕ ਆ ਗਏ, ਉਸ ਤੋਂ ਬਾਅਦ ਉਹਨਾਂ ਦਾ ਚੈੱਕਅਪ ਹੋ ਗਿਆ, ਉਸੇ ਦਿਨ ਉਹਨਾਂ ਨੂੰ ਡੇਟ ਦੇ ਦਿੱਤੀ, ਜਾਣੀ ਕਿ ਉਹਨਾਂ ਨੇ ਦੁਬਾਰਾ ਅਕਾਲਗੜ੍ਹ ਕਿਸ ਦਿਨ ਆਉਣਾ ਤੇ ਇੱਥੋਂ ਹੀ ਫਿਰ ਉਹਨਾਂ ਨੂੰ ਗੱਡੀ ਲੈ ਕੇ ਜਾਏਗੀ ਜਲੰਧਰ ਤੱਕ।
ਬਿਲਕੁਲ ਬਿਲਕੁਲ, ਸੇਮ ਡੇ ਉਹਨਾਂ ਨੇ ਡੇਟਾਂ ਦੇ ਦੇਣੀਆਂ ਤੇ ਉਹ ਡੇਟਾਂ ਦੇ ਹਿਸਾਬ ਨਾਲ ਉਹਨਾਂ ਨੇ ਇੱਥੇ ਪਿੰਡ ਆ ਜਾਣਾ, ਇੱਥੋਂ ਉਹਨਾਂ ਨੂੰ ਇੱਥੋਂ ਉਹਨਾਂ ਨੇ ਪਿਕ ਕਰਕੇ ਉਹਨਾਂ ਨੇ ਆਪਣੀਆਂ ਬੱਸਾਂ ਭੇਜਣੀਆਂ ਤੇ ਇੱਥੋਂ ਉਹਨਾਂ ਨੇ ਲੈ ਜਾਣਾ ਤੇ ਉੱਥੋਂ ਉਹਨਾਂ ਨੇ ਛੱਡ ਜਾਣਾ ਜੀ,
ਠੀਕ ਹੈ ਜੀ। ਮਤਲਬ ਇੱਥੋਂ ਪਿਕ ਕਰ ਰਹੇ ਹੈ ਨਾ? ਠੀਕ ਹੈ ਜੀ। ਠੀਕ ਹੈ ਜੀ। ਤੇ ਉਸ ਤੋਂ ਤਿੰਨ ਦਿਨ ਬਾਅਦ ਉੱਥੇ ਆਪਰੇਸ਼ਨ ਹੋਣ ਤੋਂ ਬਾਅਦ ਜਦੋਂ ਅ, ਪੱਟੀ ਖੁੱਲ੍ਹਦੀ ਹੈ ਜਾਂ ਜੋ ਵੀ ਉਹਨਾਂ ਪ੍ਰੋਸੀਜਰ, ਉਸ ਤੋਂ ਬਾਅਦ ਉਹਨੂੰ ਵਾਪਸ ਛੱਡ ਜਾਂਦੇ ਆ।
ਵਾਪਸ ਛੱਡ ਜਾਂਦੇ ਆ।
ਮਤਲਬ ਇਹ ਫਿਰ ਕੈਂਪ ਤੋਂ ਬਾਅਦ ਇਹਦਾ ਮਤਲਬ ਮਹੀਨਾ ਡੇਢ ਮਹੀਨਾ ਪ੍ਰੋਸੈਸ ਚੱਲਦਾ ਰਹਿੰਦਾ?
ਇਹ ਤਕਰੀਬਨ ਤਿੰਨ ਮਹੀਨੇ ਪ੍ਰੋਸੈਸ ਚੱਲਦਾ ਰਹਿੰਦਾ ਜੀ, ਉਹ ਪੂਰਾ ਪੂਰਾ ਚੈੱਕ ਕਰਦੇ ਆ।
ਤਿੰਨ ਮਹੀਨੇ ਬਾਅਦ। ਠੀਕ ਹੈ ਜੀ।
ਉਸ ਤੋਂ ਬਾਅਦ ਜਿੱਦਾਂ ਕੈਂਪ ਤੋਂ ਬਾਅਦ ਜਦੋਂ ਇਹਨਾਂ ਦੇ ਆਪਰੇਸ਼ਨ ਹੋ ਜਾਣੇ ਆ, ਹਫਤਾ ਦਸ ਦਿਨ ਦੋ ਹਫ਼ਤੇ ਬਾਅਦ ਉਹਨਾਂ ਨੇ ਫਿਰ ਉਹ ਜਿੰਨੇ ਸਾਰਿਆਂ ਦੇ ਆਪਰੇਸ਼ਨ ਹੋਣੇ ਆ ਉਹਨਾਂ ਸਾਰਿਆਂ ਨੂੰ ਫਿਰ ਇੱਥੇ ਪਿੰਡ ਬੁਲਾਉਣਾ ਤੇ ਦੁਬਾਰਾ ਉੱਥੋਂ ਡਾਕਟਰਾਂ ਦੀ ਪੂਰੀ ਟੀਮ ਆਉਣੀ ਆ, ਤਾਂ ਉਹਨਾਂ ਦਾ ਚੈੱਕਅਪ ਕਰਨਾ,
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਮਤਲਬ ਉਸ ਫੋਲੋ ਅਪ ਪੂਰਾ ਕੀਤਾ ਜਾਂਦਾ।
ਪੂਰਾ ਫੋਲੋਅਪ ਕੀਤਾ ਜਾਂਦਾ। ਉਸ ਤੋਂ ਬਾਅਦ ਪੰਦਰਾਂ ਦਿਨ ਬਾਅਦ ਫਿਰ ਤਿੰਨ ਵਾਰੀ ਚੈੱਕਅਪ ਕੀਤਾ ਜਾਂਦਾ, ਦੋ ਦੋ ਵੀਕਾਂ ਬਾਅਦ।
ਠੀਕ ਹੈ। ਠੀਕ ਹੈ ਜੀ।
ਤਕਰੀਬਨ ਇਹ ਦੋ ਮਹੀਨੇ ਦੇ ਵਿੱਚ ਉਹਨਾਂ ਨੇ ਤਿੰਨ ਵਾਰੀ ਪਿੰਡ ਬੁਲਾ ਕੇ ਚੈੱਕ ਕਰਨਾ ਤੇ ਤਿੰਨੇ ਵਾਰੀ ਅਸੀਂ ਜਿਹੜਾ ਆ ਟਰਾਂਸਪੋਰਟ ਦਾ ਵੀ ਪ੍ਰਬੰਧ ਕਰਦੇ ਹਾਂ ਤੇ ਤਿੰਨੇ ਵਾਰੀ ਜਿੰਨੇ ਵੀ ਮਰੀਜ਼ ਆਉਣੇ ਨੇ ਉਹਨਾਂ ਦੇ ਲੰਗਰ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਕਰਦੇ ਹਾਂ।
ਠੀਕ ਹੈ ਜੀ। ਹਾਂ, ਦੋ ਤਰੀਕ ਨੂੰ ਤਾਂ ਦੋ ਤਰੀਕ ਨੂੰ ਤਾਂ ਰਹਿੰਦਾ ਹੀ ਰਹਿੰਦਾ, ਲੇਕਿਨ ਜਿੱਦਾਂ ਮਤਲਬ ਜਿਹੜੇ ਜਲੰਧਰ ਜਾਣੇ ਆ ਉਹਨਾਂ ਨੂੰ ਵੀ ਉਹਨਾਂ ਨੂੰ ਮਤਲਬ ਇਹ ਜਿਹੜੇ ਪੇਸ਼ੈਂਟ ਹੈਗੇ ਉਹਨਾਂ ਨੂੰ ਉੱਥੇ ਵੀ ਕੋਈ ਦਿੱਕਤ ਨਹੀਂ ਆਉਂਦੀ, ਮਤਲਬ ਰਹਿਣ ਦੀ ਤੇ ਖਾਣ ਦੀ?
ਬਿਲਕੁਲ ਨਹੀਂ ਜੀ, ਬਿਲਕੁਲ। ਅਸੀਂ ਆਪਣੇ ਵਲੰਟੀਅਰ ਉੱਥੇ ਭੇਜੀ ਦੇ ਆ, ਉਹ ਸਾਰਾ ਉਹਨਾਂ ਦਾ ਚੈੱਕ ਕਰਦੇ ਆ, ਕੰਮ ਕਰਦੇ ਆ ਤੇ ਲੰਗਰ ਸਾਰਾ ਉੱਥੇ ਪ੍ਰੋਵਾਈਡ ਕਰਦੇ ਆ।
ਠੀਕ ਹੈ ਜੀ। ਇਹ ਤਾਂ ਹੋ ਗਏ ਅੱਖਾਂ ਵਾਲੇ, ਜਿਸ ਤਰ੍ਹਾਂ ਫਿਰ ਕੋਈ ਐਨਕਾਂ ਵਾਲੇ ਤਾਂ ਔਨ the spot ਹੀ ਦਿੱਤੀ ਜਾਂਦੇ ਨੇ?
ਐਨਕਾਂ ਸੇਮ ਡੇ ਐਨਕਾਂ ਚੈੱਕ ਕਰਨੀਆਂ।
ਸੇਮ ਡੇ ਦਿੱਤੀ ਜਾਂਦੇ ਆ। ਤੇ ਗਾਇਨੀਜ਼ ਨਾਲ ਜਿਹੜੇ ਰਿਲੇਟਡ ਹੈ, ਲੇਡੀਜ਼ ਦੀਆਂ ਜਿਹੜੀਆਂ ਪ੍ਰੋਬਲਮਸ ਸੀ ਤੁਸੀਂ ਮਤਲਬ ਉਹਨਾਂ ਨਾਲ ਫਿਰ ਮਤਲਬ ਇੱਥੇ ਡਾਕਟਰ ਚੈੱਕਅਪ ਕਰਕੇ ਜੇ ਉਹਨਾਂ 'ਚ ਕੋਈ ਮੇਜਰ ਪੇਸ਼ੈਂਟ ਨਿਕਲਦਾ, ਉਹਦਾ ਵੀ ਕੋਈ ਕੀਤਾ ਜਾਂਦਾ ਹੈਗਾ ਫੋਲੋ?
ਹਾਂਜੀ ਬਿਲਕੁਲ, ਜਿੱਦਾਂ ਪਿਛਲੇ ਸਾਲ ਤਕਰੀਬਨ ਤਕਰੀਬਨ ਪੱਚੀ ਆਪਰੇਸ਼ਨ, ਪੱਚੀ ਤੋਂ ਛੱਬੀ ਆਪਰੇਸ਼ਨ ਲੇਡੀਜ਼ ਦੇ ਨਿਕਲੇ ਸੀ ਤੇ ਜਿਹੜੇ ਇਹਨਾਂ ਨੇ ਫਿਰ ਉੱਥੇ ਜਲੰਧਰ ਹਸਪੀਟਲ ਕੀਤੇ ਨੇ ਤੇ ਉਹਨਾਂ ਨੂੰ ਬਕਾਇਦਾ ਬੁਲਾ ਬੁਲਾ ਕੇ ਇੱਥੇ ਹੀ ਦੁਬਾਰਾ ਅਕਾਲਗੜ੍ਹ ਜਦੋਂ ਅੱਖਾਂ ਵਾਲੇ ਕਰਨੇ ਉਹਨਾਂ ਨੂੰ ਦੁਬਾਰਾ ਚੈੱਕ ਕੀਤਾ ਜਾਂਦਾ ਤੇ ਉਹਨਾਂ ਦਾ ਕਈ ਵਾਰ ਆਪਰੇਸ਼ਨ ਦੇ ਵਿੱਚ ਜਿਹੜੇ ਲੇਡੀਜ਼ ਵਾਲੇ ਆ ਉਹ ਕਈ ਵਾਰ ਉੱਥੇ ਇੱਕ ਅੱਧਾ ਦਿਨ ਵੱਧ ਵੀ ਲੱਗ ਜਾਂਦਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਸ ਤੋਂ ਇਲਾਵਾ ਜਿਸ ਤਰ੍ਹਾਂ ਸਕੈਨ ਦੇ ਹੋ ਗਏ ਜਾਂ ਈ ਸੀ ਜੀ ਹੋ ਗਏ ਜਾਂ ਹੋਰ ਕਈ ਬ- ਜਿਸ ਤਰ੍ਹਾਂ ਟੈਸਟ ਵਗੈਰਾ ਕਰਾਏ ਜਾਂਦੇ ਆ, ਉਹਨਾਂ ਦੀ ਰਿਪੋਰਟਿੰਗ ਫਿਰ ਸੇਮ ਡੇ ਇਹਨਾਂ ਨੂੰ ਦਿੱਤੀ ਜਾਂਦੀ ਹੈ ਪੇਸ਼ੈਂਟ ਨੂੰ ਜਾਂ ਬਾਅਦ 'ਚ?
ਸੇਮ ਡੇ ਕਰਕੇ। ਅੱਗੇ ਤਾਂ ਇਹ ਮੋਬਾਈਲ ਹਸਪੀਟਲ ਹੁੰਦਾ ਸੀ, ਉੱਥੋਂ ਬੱਸ ਲੈ ਕੇ ਆਉਂਦੇ ਸੀ ਜਿਹਦੇ ਵਿੱਚ ਐਕਸਰੇ, ਇਹ ਫਿਰ ਗੌਰਮੈਂਟ ਨੇ ਇਸ ਚੀਜ਼ ਨੂੰ ਬੰਦ ਕਰ ਦਿੱਤਾ ਸੀ, ਬੈਨ ਕਰ ਦਿੱਤਾ ਸੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇ ਹੁਣ ਅਸੀਂ ਗੜ੍ਹਸ਼ੰਕਰ ਲੋਕਲ ਅਸੀਂ ਇੱਕ
ਲੋਕਲ ਮਤਲਬ ਕਰ ਲਈ ਟਾਈ ਅਪ।
ਕਰਨ।
ਟਾਈ ਅਪ ਕੀਤਾ ਹੋਇਆ ਤੇ ਜਿਨ੍ਹਾਂ ਨੂੰ ਇੱਥੋਂ ਡਾਕਟਰ ਕੈਂਪ ਦੇ ਵਿੱਚ ਕਹਿੰਦੇ ਆ ਕਿ ਇਹਨਾਂ ਦੇ ਐਕਸਰੇ ਹੋਣੇ ਆ, ਸਕੈਨ ਹੋਣੇ ਆ ਜਾਂ ਲੈਬੋਰਟਰੀ ਟੈਸਟ ਹੋਣੇ ਆ, ਉਹਦੇ ਲਈ ਅਸੀਂ ਸਪੈਸ਼ਲ ਜਿਹੜਾ ਟਰਾਂਸਪੋਰਟ ਦਾ ਪ੍ਰਬੰਧ ਕੀਤਾ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਲੋਕਲ ਲੈਬੋਰਟਰੀਜ਼ ਨਾਲ ਟਾਈ ਅਪ ਕਰਕੇ ਤੇ ਉਹਨਾਂ ਨੂੰ ਲੋਕ ਲੋਕਲ ਰਿਪੋਰਟਸ ਮਿਲ ਜਾਂਦੀਆਂ ਉਹਨਾਂ ਨੂੰ।
ਉਹ ਨਾਲ ਦੀ ਨਾਲ ਫਿਰ ਨਾਲ ਦੀ ਨਾਲ ਰਿਪੋਰਟ ਜਿਹੜੀ ਆ ਆਨਲਾਈਨ ਇੱਥੇ ਡਾਕਟਰ ਨੂੰ ਕੈਂਪ ਦੇ ਵਿੱਚ ਮਿਲਦੀ ਰਹਿੰਦੀ ਆ ਗੜ੍ਹਸ਼ੰਕਰ ਤੋਂ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਇਸ ਵਾਰ ਜੋ ਮਰੀਜ਼ ਜਿਸ ਤਰ੍ਹਾਂ ਕ- ਕ- ਪਿਛਲੀ ਵਾਰ ਵੀ ਜੇ ਗੱਲ ਕਰੀਏ ਹਿਮਾਚਲ ਦੇ ਵਿੱਚ, ਸਾਡਾ ਗੜ੍ਹਸ਼ੰਕਰ ਦਾ ਇਲਾਕਾ ਹਿਮਾਚਲ ਦੇ ਨਾਲ ਨਾਲ ਸੀਮਾ ਤੇ ਪੈਂਦਾ, ਹਿਮਾਚਲ ਤੋਂ ਵੀ ਲੋਕ ਆਉਂਦੇ ਆ, ਪੰਜਾਬ ਤੋਂ ਵੀ ਆਉਂਦੇ ਆ। ਕੋਈ ਮਰੀਜ਼ਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਖਾਸ ਗੱਲ ਕਹਿਣੀ ਚਾਹੋਗੇ ਜਿਹੜਾ ਨੇ ਆਉਣਾ ਇਸ ਕੈਂਪ 'ਚ?
ਨਹੀਂ, ਕੋਈ ਖਾਸ ਨਹੀਂ, ਪਿਛਲੇ ਵੀਹ ਸਾਲ ਤੋਂ ਲੱਗ ਰਿਹਾ ਤੇ ਸਾਡਾ ਥੋੜ੍ਹਾ ਜਿਹਾ ਏਰੀਆ ਇਹ, ਇਹਨੂੰ ਆਪਾਂ ਪਛੜਿਆ ਹੋਇਆ ਏਰੀਆ ਵੀ ਕਹਿ ਲੈਂਦੇ ਹਾਂ, ਤੇ ਸਾਡੀ ਜਿਹੜੀ ਐਡਵਰਟਾਈਜ਼ਮੈਂਟ ਹੁੰਦੀ ਹੈ ਜ਼ਿਆਦਾਤਰ ਅਸੀਂ ਪਹਾੜ ਦੇ ਵਿੱਚ ਹੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਇੱਕ ਇਹ ਰਿਕੁਐਸਟ ਜ਼ਰੂਰ ਕਰਦੇ ਹਾਂ ਕਿ ਇਹ ਜਿਹੜਾ ਹੈਗਾ ਕੈਂਪ ਲੋੜਵੰਦਾਂ ਵਾਸਤੇ ਆ।
ਹਾਂਜੀ। ਠੀਕ ਹੈ ਜੀ।
ਅਸੀਂ ਚਾਹੁੰਦੇ ਕਿ ਲੋੜਵੰਦ ਆਉਣ। ਜੇ ਕੋਈ ਬੰਦਾ ਆਪ ਅਫੋਰਡ ਕਰਦਾ, ਜੇ ਉਹ ਕਰ ਸਕਦਾ, ਬਹੁਤ ਚੰਗੀ ਗੱਲ ਹੈ। ਕਰਕੇ ਅਸੀਂ ਚਾਹੁੰਦੇ ਕਿ ਜਿੰਨੇ ਵੀ ਵੱਧ ਤੋਂ ਵੱਧ ਜਿਹੜੇ ਜਿਹੜੇ ਲੋੜਵੰਦ ਨੇ ਉਹ ਕੈਂਪ ਦੇ ਵਿੱਚ ਆਉਣ, ਇਸ ਕੈਂਪ ਦਾ ਲਾਭ ਉਠਾਉਣ।
ਮਤਲਬ ਮੈਸੇਜ ਉਹਨਾਂ ਤੱਕ ਚੱਲ ਜਾਵੇ। ਤੇ ਜਿਹੜੇ ਮਰੀਜ਼ ਹੈਗੇ ਆ, ਜਿਸ ਤਰ੍ਹਾਂ ਪਿਕ ਕਰਨ ਦੀ ਦੋ ਮਾਰਚ ਦੀ ਗੱਲ ਕਰੀਏ ਕੈਂਪ ਵਾਲੇ ਦਿਨ, ਤਾਂ ਮਤਲਬ ਅਕਾਲਗੜ੍ਹ ਕਈਆਂ ਨੂੰ ਟਰਾਂਸਪੋਰਟੇਸ਼ਨ ਨਹੀਂ ਮਿਲਦੀ ਪਹੁੰਚਣ ਦੀ, ਤਾਂ ਉਹਨਾਂ ਲਈ ਆਪਣੇ ਵੱਲੋਂ ਕੋਈ ਪ੍ਰਬੰਧ ਕੀਤੇ ਹੁੰਦੇ ਆ?
ਬਿਲਕੁਲ ਜੀ ਬਿਲਕੁਲ, ਅਸੀਂ ਆਪਣੀ ਪੂਰੀ ਫੁੱਲ ਜਿਹੜੀ ਟਰਾਂਸਪੋਰਟੇਸ਼ਨ ਆ, ਬੱਸਾਂ ਲਾਈਆਂ ਹੁੰਦੀਆਂ ਤੇ ਆਪਣੀਆਂ ਇੱਥੋਂ ਗੱਡੀਆਂ ਲਾਈਆਂ ਹੁੰਦੀਆਂ ਗੜ੍ਹਸ਼ੰਕਰ ਤੋਂ,
ਨਹੀਂ ਉਹ ਹਾਂ, ਉਹ ਮੈਂ ਕਿਹਾ ਪੁਆਇੰਟ ਕਿਹੜੇ ਕਿਹੜੇ ਨੇ ਜਿੱਥੋਂ?
ਗੜ੍ਹਸ਼ੰਕਰ ਤੋਂ ਆਪਣੇ ਅਨੰਦਪੁਰ ਚੌਂਕ ਤੋਂ, ਆਪਣੇ ਚੰਡੀਗੜ੍ਹ ਚੌਂਕ ਤੋਂ, ਅਜੀਤ ਮਾਰਕੀਟ ਗੜ੍ਹਸ਼ੰਕਰ ਤੋਂ ਸਪੈਸ਼ਲ ਉੱਤੇ ਬੱਸ ਖੜ੍ਹੀ ਹੁੰਦੀ ਹੈ ਸਪੀਕਰ ਲਾ ਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਫਿਰ ਪਿੰਡਾਂ ਦੀਆਂ ਪੰਚਾਇਤਾਂ ਨਾਲ ਵੀ ਗੱਲ ਕਰ ਲੈਂਦੇ ਹਾਂ, ਜੇ ਕੋਈ ਦੂਰ ਦੁਰਾਡੇ ਤੋਂ ਆ, ਉੱਥੇ ਵੀ ਇੱਕ ਪਿੰਡ ਦਾ ਟਾਰਗੇਟ ਕਰ ਲਈਦਾ ਕਿ ਇਸ ਪਿੰਡ 'ਚ ਤੁਸੀਂ ਇਕੱਠੇ ਹੋ ਜਾਓ, ਤੇ ਅਸੀਂ ਉੱਥੋਂ ਫਿਰ ਬੱਸ ਭੇਜ ਦਈਦੀ ਆ ਤੇ ਉਹ ਭਰ ਕੇ ਲੈ ਆਉਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜੇ ਗੋਲੀਆਂ ਅੱਡੇ ਦੇ ਵਿੱਚ ਵੀ ਕੁਝ
ਗੋਲੀਆਂ ਅੱਡੇ ਦੇ ਵਿੱਚ ਵੀ, ਸਤਨੌਰ ਅੱਡੇ ਦੇ ਵਿੱਚ ਵੀ, ਸੈੱਲ ਅੱਡੇ ਦੇ ਵਿੱਚ ਵੀ, ਇਹ ਸਾਰਿਆਂ ਦੇ ਵਿੱਚ ਆਪਣਾ ਜਿਹੜਾ ਟਰਾਂਸਪੋਰਟ ਆ ਉਹ ਘੁੰਮਦੀ ਰਹਿੰਦੀ ਆ ਲਗਾਤਾਰ।
ਚਲੋ ਤੇ ਦੋ ਵਜੇ ਜਿਹੜੇ ਪੇਸ਼ੈਂਟ, ਦੋ ਮਾਰਚ ਨੂੰ ਪੇਸ਼ੈਂਟ ਸਵੇਰੇ ਕਿੰਨੇ ਵਜੇ ਇੱਥੇ ਆ ਸਕਦੇ ਜਿਹਨਾਂ ਰਜਿਸਟ੍ਰੇਸ਼ਨ ਦੇ ਵਿੱਚ ਉਹਨਾਂ ਨੂੰ ਦਿੱਕਤ ਨਹੀਂ ਆਉਂਦੀ?
ਕਈ ਵਾਰ ਤਾਂ ਪੇਸ਼ੈਂਟ ਰਾਤ ਨੂੰ ਆ ਜਾਂਦੇ ਆ, ਅਸੀਂ ਗੁਰਦੁਆਰਾ ਸਾਹਿਬ ਉਹਨਾਂ ਦਾ ਰਹਿਣ ਦਾ ਵੀ ਪ੍ਰਬੰਧ ਕਰ ਲੈਂਦੇ ਆ ਜਿਹੜੇ ਜਿਹੜੇ ਦੂਰ ਤੋਂ ਆਉਂਦੇ ਆ।
ਠੀਕ ਹੈ ਜੀ। ਮਤਲਬ ਇੱਕ ਤਰੀਕ ਨੂੰ ਰਾਤ ਨੂੰ ਵੀ ਆ ਸਕਦੇ ਆ। ਠੀਕ ਹੈ ਜੀ।
ਉੱਦਾਂ ਜਿਹੜੇ ਇੱਥੇ ਆ ਪੇਸ਼ੈਂਟ ਸਵੇਰ ਤੋਂ ਆਉਣੇ ਸ਼ੁਰੂ ਹੋ ਜਾਂਦੇ ਆ।
ਇਹ ਮੈਂ ਕੀ ਐਡਵਾਈਸ ਕਰਦੇ ਹੋ, ਕਿੰਨੇ ਵਜੇ ਆ ਕੇ ਰਜਿਸਟ੍ਰੇਸ਼ਨ ਤੁਹਾਡੀ ਸਟਾਰਟ ਹੋ ਜਾਏਗੀ?
ਦੇਖੋ, ਇਹ ਤਾਂ ਸੱਤ ਵਜੇ ਸ਼ੁਰੂ ਹੋ ਜਾਂਦਾ ਜੀ ਸਵੇਰੇ, ਸੱਤ ਵਜੇ ਸ਼ੁਰੂ ਹੋ ਜਾਂਦਾ।
ਸੱਤ ਵਜੇ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਏਗੀ। ਤੇ ਲਾਸਟ ਮਤਲਬ ਕਦੋਂ ਤੱਕ ਕਰਾਈ ਜਾ ਸਕਦੀ ਹੈ?
ਇਹ ਟਾਈਮਿੰਗ ਤਾਂ ਦੋ ਵਜੇ ਤੱਕ ਆ, ਪਰ ਕਈ ਵਾਰ ਕੋਈ ਬੰਦਾ ਲੇਟ ਵੀ ਹੋ ਜਾਂਦਾ, ਤਾਂ ਅਸੀਂ ਇੱਥੇ ਦੋ ਵਜੇ ਤੱਕ, ਤਿੰਨ ਵਜੇ ਤੱਕ ਵੀ ਕੋਈ ਆਉਂਦਾ।
ਦੋ ਵਜੇ। ਠੀਕ ਹੈ ਜੀ।
ਅਸੀਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਕਿ ਜੇ ਕੋਈ ਆਇਆ ਉਹ ਖਾਲੀ ਹੱਥ ਨਾ ਜਾਵੇ, ਤੇ ਅਸੀਂ ਉਹਦਾ ਅਸੀਂ ਉਹਦਾ ਕਰਾ ਕੇ ਭੇਜੀਏ।
ਠੀਕ ਹੈ ਜੀ। ਠੀਕ, ਉਹਦੇ ਰਜਿਸਟ੍ਰੇਸ਼ਨ ਕਰਤੀ ਹੈ। ਜੋ ਪਿਛਲੇ ਸ- ਮਤਲਬ ਜਿਸ ਤਰ੍ਹਾਂ ਕੈਂਪਾਂ ਦੀ ਗੱਲ ਕੀਤੀ ਜਾਵੇ, ਲਾਸਟ ਵਿੱਚ ਚਾਰ ਹਜ਼ਾਰ ਪਰਚੇ ਓ ਪੀ ਡੀ ਟੱਪ ਗਏ ਸੀ, ਇਸ ਵਾਰ ਕੀ ਸੰਭਾਵਨਾ ਲੱਗਦੀ ਹੈ?
ਦੇਖੋ, ਵੈਸੇ ਅਸੀਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਲੋਕ ਬਿਮਾਰ ਘੱਟ, ਜਿੰਨੇ ਘੱਟ ਹੋਣ ਚੰਗੀ ਗੱਲ ਆ। ਪਰ ਫਿਰ ਵੀ ਚਲੋ ਇਹ ਹੁੰਦਾ ਕਿ ਜੇ ਕੋਈ ਆਉਂਦੇ ਨੇ। ਹੁਣ ਇਹਦੇ ਬਾਰੇ ਆਪਾਂ ਕੋਈ ਐਸਟੀਮੇਟ ਤਾਂ ਨਹੀਂ ਲਾ ਸਕਦੇ।
ਠੀਕ ਹੈ ਜੀ।
ਬਾਕੀ ਗੱਲ ਕਰਦੇ ਹਾਂ ਕਿ ਜਿਹੜੇ ਬਿਮਾਰ ਨੇ, ਜਿਹੜੇ ਲੋੜਵੰਦ ਨੇ, ਉਹ ਆਉਣ। ਅਸੀਂ ਲੋੜਵੰਦਾਂ ਅੱਗੇ ਰਿਕੁਐਸਟ ਕਰਦੇ ਹਾਂ ਕਿ ਇਹ ਕੈਂਪ ਲੋੜਵੰਦਾਂ ਵਾਸਤੇ ਆ। ਵੱਧ ਤੋਂ ਵੱਧ ਚਾਰ ਹਜ਼ਾਰ ਆ ਜਾਣ, ਪੰਜ ਹਜ਼ਾਰ ਆ ਜਾਣ, ਦਸ ਹਜ਼ਾਰ ਆ ਜਾਣ, ਪਰ ਸਾਡੀ ਇਹ ਰਿਕੁਐਸਟ ਹੁੰਦੀ ਆ ਕਿ ਲੋੜਵੰਦ ਆਉਣ।
ਮੰਨ ਲਓ ਜੇ ਨੰਬਰ ਆਫ ਫਿਗਰਸ ਮੈਟਰ ਨਹੀਂ ਕਰਦੀ, ਇਹ ਮਤਲਬ ਮੈਡੀਸਨ ਔਰ ਡਾਕਟਰਸ ਦੀ ਟੀਮ ਅਵੇਲੇਬਲ ਰਹੇਗੀ ਹਰੇਕ ਤਰ੍ਹਾਂ?
ਤਕਰੀਬਨ ਆਲਮੋਸਟ ਜੀ ਇੱਕ ਸੌ ਦਸ ਮੈਂਬਰ ਜਿਹੜੇ ਆ ਟੀਮ ਦੇ ਹੁੰਦੇ ਆ, ਜਿਹੜੇ ਜਲੰਧਰ ਤੋਂ ਆਉਂਦੇ ਆ, ਉਹ ਆਪਣੇ ਵਲੰਟੀਅਰ ਨਾਲ ਲੈ ਕੇ ਆਉਂਦੇ ਆ। ਉਹਨਾਂ ਦੇ ਤਕਰੀਬਨ ਨੌਂ ਡਾਕਟਰ, ਜੇ ਤੁਸੀਂ ਆ ਪੋਸਟਰ ਵੀ ਦੇਖਦੇ ਆ, ਨੌਂ ਡਾਕਟਰ ਜਿਹੜੇ ਆ ਉਹ ਸਪੈਸ਼ਲਿਸਟ ਹੈਗੇ ਨੇ, ਤੇ ਫਿਰ ਉਹਨਾਂ ਦੇ ਨਾਲ ਉਹਨਾਂ ਦਾ ਸਪੋਰਟਿੰਗ ਸਟਾਫ, ਬਾਕੀ ਲੇਡੀਜ਼ ਡਾਕਟਰ ਦਾ ਸਪੈਸ਼ਲਿਸਟ ਡਾਕਟਰ ਹੁੰਦੇ ਆ, ਨਾਲ ਉਹਨਾਂ ਦਾ ਸਪੋਰਟਿੰਗ ਸਟਾਫ ਤੇ ਬੱਚਿਆਂ ਦਾ ਸਪੈਸ਼ਲਿਸਟ ਡਾਕਟਰ ਹੁੰਦਾ ਤੇ ਨਾਲ ਉਹਨਾਂ ਦੇ ਸਪੋਰਟਿੰਗ ਸਟਾਫ ਹੁੰਦੇ ਆ।
ਹਾਂਜੀ। ਹੂੰ। ਠੀਕ ਹੈ ਜੀ। ਤੇ ਪੋਸਟਰ ਵਗੈਰਾ, ਫਲੈਕਸ ਵਗੈਰਾ ਇਲਾਕੇ ਵਿੱਚ ਕਾਫੀ ਲੱਗੀਆਂ ਤੇ ਲੋਕਾਂ ਨੂੰ ਸਹੂਲਤ ਹੋਏਗੀ ਇਹਦੇ ਨਾਲ?
ਹਾਂਜੀ ਹਾਂਜੀ, ਉਹ ਕਰਨਾ ਪੈਂਦਾ ਜੀ, ਲੋਕਾਂ ਨੂੰ ਦੱਸਣਾ ਪੈਂਦਾ ਕਰਕੇ, ਨਹੀਂ ਤਾਂ ਜਿੱਦਾਂ ਪਿਛਲੀ ਵਾਰ ਅਸੀਂ ਥੋੜ੍ਹਾ ਅਰਲੀ ਲਗਾ ਦਿੱਤਾ ਸੀ ਤਾਂ ਕਾਫੀ ਲੋਕ ਫਿਰ ਮਾਰਚ ਵਿੱਚ ਪਿੰਡ ਆ ਕੇ ਦੇਖਦੇ ਰਹੇ ਕਰਕੇ।
ਹੂੰ ਹੂੰ। ਠੀਕ ਹੈ।
ਮੋਸਟਲੀ ਜਿਹੜਾ ਸਾਡਾ ਕੈਂਪ ਹੁੰਦਾ ਉਹ ਮਾਰਚ ਦੇ ਪਹਿਲੇ ਹਫ਼ਤੇ ਹੁੰਦਾ, ਪਰ ਫਿਰ ਵੀ ਲੋਕਾਂ ਤੱਕ ਇੱਕ ਡੇਟ, ਟਾਈਮਿੰਗ, ਸੁਨੇਹਾ ਉਹ ਪਹੁੰਚਾਉਣ ਦੇ ਵਾਸਤੇ ਪੋਸਟਰ, ਫਲੈਕਸਾਂ ਤੇ ਜਾਂ ਆਲੇ ਦੁਆਲੇ ਗੱਡੀਆਂ ਜਿਹੜੀਆਂ ਸਪੀਕਰ ਲਾ ਕੇ ਉਹ ਚੱਲਦੀਆਂ ਜੀ।
ਪਹਿਲੇ ਹਫ਼ਤੇ ਲਈ। ਠੀਕ ਹੈ। ਸੋ ਉਮੀਦ ਕਰਦੇ ਹਾਂ ਕਿ ਬ- ਗਿੱਲ ਪਰਿਵਾਰ ਵੱਲੋਂ ਜੋ ਇਹ ਮੈਡੀਕਲ ਕੈਂਪ ਲਗਾਏ ਜਾ ਰਹੇ, ਉਸ ਦਾ ਵੱਧ ਤੋਂ ਵੱਧ ਲੋੜਵੰਦ ਲੋਕ ਲਾਭ ਉਠਾਉਣਗੇ। ਨਾਲ ਹੀ ਸਮਾਜ ਸੇਵਕ ਜਿਹੜੇ ਕਿ ਸਮਾਜ ਸੇਵਾ ਦੇ ਕੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਇਸ ਕੈਂਪ ਨੂੰ ਸਫਲ ਕਰਨ ਲਈ ਆਪਣੇ ਪੱਧਰ ਤੇ ਜੋ ਵੀ ਯੋਗਦਾਨ, ਘੱਟੋ ਘੱਟ ਪ੍ਰਚਾਰ ਤਾਂ ਵੱਧ ਤੋਂ ਵੱਧ ਕੀਤਾ ਜਾ ਸਕਦਾ ਕਿ ਵੀ ਜੋ ਲੋੜਵੰਦ ਵਿਅਕਤੀ ਹੈ ਉਹ ਉਸ ਤੱਕ ਇਸਦਾ ਪ੍ਰਚਾਰ ਹੋ ਜਾਵੇ, ਉਹ ਇਸ ਕੈਂਪ ਦਾ ਲਾਭ ਉਠਾ ਸਕਣ। ਅੱਖਾਂ ਦੀਆਂ ਬਿਮਾਰੀਆਂ, ਲੇਡੀਜ਼ ਦੀਆਂ ਬਿਮਾਰੀਆਂ, ਬੱਚਿਆਂ ਦੀਆਂ ਬਿਮਾਰੀਆਂ ਤੇ ਹੋਰ ਟੈਸਟ ਵਗੈਰਾ ਜੋ ਵੀ ਇਹਨਾਂ ਦੇ ਪੋਸਟਰ ਵਿੱਚ ਲਿਖੇ ਹੋਏ ਆ, ਉਹ ਅਲੱਗ ਤੋਂ ਪੋਸਟਰ ਤੁਹਾਨੂੰ ਦਿਖਾਉਂਦੇ ਆ ਤੇ ਉਹ ਸਾਰੀਆਂ ਦਾ ਇੱਥੇ ਫ੍ਰੀ ਇਲਾਜ ਹੋਵੇਗਾ ਤੇ ਗਿੱਲ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਸੀਂ ਅਰਦਾਸ ਕਰਦੇ ਹਾਂ ਜੀ।
Thank you very much ਜੀ। ਬਸ ਇਹੀ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੇ ਵੀ ਲੋੜਵੰਦ ਹੈ, ਸਾਨੂੰ ਦੁੱਖ ਉਦੋਂ ਲੱਗਦਾ ਕਈ ਵਾਰ ਜਿੱਦਾਂ ਕੈਂਪ ਤੋਂ ਬਾਅਦ ਕੋਈ ਆਉਂਦਾ ਕਿ ਕੋਈ ਚਾਰ ਤਰੀਕ ਨੂੰ ਆ ਗਿਆ, ਪੰਜ ਤਰੀਕ ਨੂੰ ਆ ਗਿਆ, ਕਿ ਸਾਨੂੰ ਪਤਾ ਨਹੀਂ ਲੱਗਿਆ।
ਹੂੰ ਹੂੰ।
ਉੱਥੇ ਕਈ ਵਾਰ ਸਾਡੀਆਂ ਮਜਬੂਰੀਆਂ ਆ ਜਾਂਦੀਆਂ ਤੇ ਕਈ ਵਾਰ ਅਸੀਂ ਚਲੇ ਵੀ ਜਾਈਦਾ ਕਰਕੇ ਅਸੀਂ ਚਲੋ ਬਾਹਰ ਰਹਿਣ ਵਾਲੇ ਬੰਦੇ ਆ, ਉੱਥੇ ਆਪਣੀ ਮਜ਼ਦੂਰੀ ਕਰਨੀ ਹੁੰਦੀ, ਜਾ ਕੇ ਕੰਮ ਕਾਰ ਕਰਨੇ ਹੁੰਦੇ ਆ, ਚਲੇ ਵੀ ਜਾਈਦਾ।
ਠੀਕ ਹੈ ਜੀ। ਹਾਂਜੀ।
ਉਸ ਤੋਂ ਬਾਅਦ ਜਦੋਂ ਪਿੰਡ ਵਾਲਿਆਂ ਦਾ ਫੋਨ ਆਉਂਦਾ ਕਿ ਆਹ ਬੰਦਾ ਆਇਆ, ਤੇ ਸਾਡੀ ਇੱਕ ਸਾਰਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਆਪੋ ਆਪਣੇ ਪਿੰਡਾਂ ਵਿੱਚ, ਆਪੋ ਆਪਣੇ ਸ਼ਹਿਰਾਂ ਵਿੱਚ ਇਹ ਦੱਸ ਦਿਓ ਕਿ ਕੈਂਪ ਇਸ ਵਾਰ ਜਿਹੜਾ ਹੈਗਾ ਆ ਦੋ ਮਾਰਚ ਐਤਵਾਰ ਵਾਲੇ ਦਿਨ ਪਿੰਡ ਅਕਾਲਗੜ੍ਹ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸਵੇਰ ਨੂੰ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਦੋ ਵਜੇ ਤੱਕ ਚੱਲੇਗਾ ਜੀ।
ਦੋ ਮਾਰਚ। ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਗੱਲਬਾਤ ਕਰਨ ਲਈ।
Thank you very much, ਧੰਨਵਾਦ ਜੀ।